ਹੋਏ ਆ ਮੇਲੇ ਦੇ ਵਿੱਚੋਂ ਤੇ ਤੁਹਾਨੂੰ ਸਭ ਤੋਂ ਵੱਛੀ ਦਿਖਾਉਣੇ ਆ ਘੈਂਟ, ਜਿਹੜੀ ਮੇਰੇ ਦਿਲ ਨੂੰ ਜਚੀ ਹੈਗੀ। ਤੇ ਜਚੀ ਤਾਂ ਗੀ ਕਿਉਂਕਿ ਕੁਆਲਿਟੀ ਆ ਵੱਛੀ ਦੇ ਵਿੱਚ, ਖੜਨੀ ਦੇਖੋ ਕਿੰਨੀ ਸੋਹਣੀ ਆ। ਤੇ ਜਿਹੜੀਆਂ ਆਪਾਂ ਵੀ ਬਰੀਡ ਦੀਆਂ ਕੁਆਲਿਟੀਆਂ ਹੁੰਦੀਆਂ ਨੇ ਤੇ ਤੁਹਾਨੂੰ ਉਹ ਦੱਸ ਦਿੰਦੇ ਆਗੇ।
ਹੈਲੋ, ਫਾਰਮਰ ਵੀਰ ਧਿਆਨ ਦੇਣ,
ਤੇ ਜੱਜਮੈਂਟ ਜਿਹੜੀ ਹੋਣ ਲੱਗੀ ਆ, ਤੇ ਜਿਵੇਂ ਰੀੜ੍ਹ ਦੀ ਹੱਡੀ ਇਹਦੀ ਜਿਹੜੀ ਬਿਲਕੁਲ ਸਿੱਧੀ ਆ ਪ੍ਰੋਪਰ, ਖੜਨੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ ਇਹਦੀ।
ਮਿਲਕਿੰਗ ਰਿੰਗ ਸਟੇਜ ਦੇ ਸਾਹਮਣੇ ਐਚਐਫ ਦੀਆਂ ਖੀਰੀਆਂ ਵਹਿੜਾਂ ਦਾ ਮੁਕਾਬਲਾ ਸ਼ੁਰੂ ਹੋ ਗਿਆ ਜੀ।
ਤੇ ਗੁਰੀ ਜਰਸੀ ਦਾ ਜਿਹੜਾ ਉਹਦੀ ਬੱਚੀ ਹੈਗੀ ਤੇ ਖੀਰੀ ਬੱਚੀ ਆ।
ਜੇ ਕੋਈ ਵਹਿੜ ਬਾਹਰ ਹੋਵੇ ਖੀਰੀ, ਉਹਨੂੰ ਰਿੰਗ 'ਚ ਲਿਆਓ ਜੀ।
ਤੇ ਬਾਈ ਦੀਆਂ ਕੱਲ ਜਰਸੀ ਦੇ ਵਿੱਚੋਂ ਤਿੰਨ ਬੱਚੀਆਂ ਨੇ ਨੰਬਰ ਜਿੱਤਿਆ ਹੈਗਾ, ਇੱਕ ਪਹਿਲੇ ਨੰਬਰ ਤੇ ਆਈ ਹੈ, ਇੱਕ ਦੂਜੇ ਤੇ, ਤੇ ਇੱਕ ਆਈ ਹੈ ਚੌਥੇ ਤੇ।
ਦੋ ਦੰਦ ਵਹਿੜਾਂ,
ਤੇ ਬਾਕੀ ਦੇਖ ਸਕਦੇ ਹੋ ਤੁਸੀਂ ਵੀ ਕੀ ਮਾਹੌਲ ਆ ਗਿਆ ਮੇਲੇ ਦਾ।
ਦੋ ਦੰਦ ਵਹਿੜਾਂ ਐਚਐਫ ਦੀ, ਤਿਆਰੀ ਕਰੋ ਜੀ ਨਾਲ ਦੀ ਨਾਲ।
ਆ ਦੇਖੋ ਕਿੰਨਾ ਵਧੀਆ ਬਣ ਰਿਹਾ ਪ੍ਰੋਗਰਾਮ। ਲਓ ਜੀ
ਕੱਟੇ ਵਾਲੇ ਵੀਰ ਧਿਆਨ ਦਿਓ,
ਦੇਖੋ,
ਜਿੱਥੇ ਵੀ ਕੱਟੇ ਇਕੱਠੇ ਹੋ ਉਹਨਾਂ ਨੂੰ ਦੂਰ ਦੂਰ ਕਰੋ ਜੀ, ਜਗ੍ਹਾ ਵਾਧੂ ਆਪਣੇ ਕੋਲ।
ਤੇ ਬੱਚੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਖੜੀਆਂ ਸਾਰੀਆਂ ਆਲੇ ਦੁਆਲੇ। ਤੇ ਇੱਕ ਆਹ ਦੇਖੋ, ਇੱਕ ਆਹ ਬੱਚੀ ਬਹੁਤ ਸੋਹਣੀ ਖੜੀ ਹੈਗੀ, ਆਹ ਇਹ ਬੱਚੀ ਬਹੁਤ ਸੋਹਣੀ ਹੈਗੀ।
ਤੁਹਾਡੀ ਫਿਰ ਕਿਸੇ ਦੀ ਜੱਜਿੰਗ ਨਹੀਂ ਹੋਣੀ, ਫਿਰ ਨਾ ਆਖੋ ਇਹਨੂੰ ਕਿਉਂ ਬਾਹਰ ਕੱਢਤਾ, ਇਹਨੂੰ ਇੰਜ ਕਿਉਂ ਕਰਤਾ। ਵੇਖੋ ਕਿੰਨੀ ਜਗ੍ਹਾ ਤੁਸੀਂ ਚਾਰ ਕੱਟੇ ਇੱਕੋ ਜਗ੍ਹਾ ਤੇ ਇਕੱਠੇ ਕੀਤੇ, ਪੰਜਵਾਂ ਉਹ ਖਲੋਤਾ।
ਤੇ ਦੇਖ ਸਕਦੇ ਹੋ ਤੁਸੀਂ ਬੱਚੀ ਆ ਵੀ ਸੋਹਣੀ ਹੈਗੀ। ਤੇ ਦੋ ਬੱਚੀਆਂ, ਤਿੰਨ ਬੱਚੀਆਂ ਹੋ ਗਈਆਂ ਜਿਹੜੀਆਂ ਮੈਨੂੰ ਸੋਹਣੀਆਂ ਲੱਗੀਆਂ ਹਾਲੇ ਤੱਕ ਸਿਰੇ ਦੀਆਂ ਆਪਾਂ ਕਹਿ ਲਈਏ। ਤੇ ਬਾਕੀ ਵੈਸੇ ਸਾਰੀ ਸੋਹਣੀਆਂ ਨੇ, ਕਿਉਂਕਿ ਮੇਲੇ ਦੇ ਵਿੱਚ ਮਾੜੀ ਬੱਚੀ ਕੋਈ ਨਹੀਂ ਲੈ ਕੇ ਆਉਂਦਾ ਹੈਗਾ। ਤੇ ਸਾਰੇ ਇੱਕ ਨੰਬਰ ਬੱਚੀ ਆ। ਦੇਖੋ ਇਹਦਾ ਪਿੱਠ ਪੁੜਾ ਕਿੰਨਾ ਚੌੜਾ, ਮਗਰੋਂ ਖੜੀ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਮਗਰੋਂ। ਤੇ ਹੋ ਸਕਦਾ ਵੀ ਇਹ ਗੱਭਣ ਵੀ ਹੋ ਸਕਦੀ ਆ। ਦੇਖੋ ਬਈ ਜਮਾ ਸਿਰਾ ਗੱਲਬਾਤ ਆ ਗਈ। ਤੇ ਆ ਦੇਖੋ, ਲਓ ਜੀ ਆਹ ਦੇਖੋ, ਆਹ ਬੱਚੀ ਕਿੰਨੀ ਸੋਹਣੀ ਆ, ਕਾਲੇ ਰੰਗ ਦੇ ਵਿੱਚ ਤਾਂ ਹੈਗੀ ਆ, ਪਰ ਕੁਆਲਿਟੀ ਦੇਖੋ ਕਿੰਨੀ ਜ਼ਿਆਦਾ ਸੋਹਣੀ ਹੈ ਇਹਦੀ। ਆਹ ਦੇਖੋ, ਤੇ ਲਾਈਵ ਆਪਾਂ ਮੌਕੇ ਮੌਕੇ ਤੇ ਹੁੰਦੇ ਰਹਾਂਗੇ। ਆਹ ਦੇਖੋ, ਇਹ ਪਤਾ ਨਹੀਂ ਕਿਵੇਂ ਜੀ ਖੜੀ ਹੈਗੀ। ਲਓ ਜੀ ਦੇਖ ਸਕਦੇ ਹੋ ਤੁਸੀਂ ਕੁਰੂਕਸ਼ੇਤਰ ਮੇਲੇ ਦਾ ਮਾਹੌਲ ਆ ਜਿਹੜਾ ਪੂਰਾ ਭਖਿਆ ਹੋਇਆ ਹੈਗਾ। ਤੇ ਬਾਕੀ ਦਰਸ਼ਕ ਦੇਖ ਸਕਦੇ ਹੋ ਤੁਸੀਂ ਆਲੇ ਦੁਆਲੇ ਕਿੰਨੇ ਹੈਗੇ। ਤੇ ਲਓ ਜੀ ਰਿੰਗ ਦੇ ਆਲੇ ਦੁਆਲੇ ਮਾਹੌਲ ਦੇਖੋ ਤੁਸੀਂ ਕਿੰਨਾ ਭਖ ਰਿਹਾ ਹੈਗਾ। ਹਾਲੇ ਮੁਕਾਬਲਾ ਜਿਹੜਾ ਸ਼ੁਰੂ ਹੋਇਆ ਨਹੀਂ ਹੈਗਾ ਹਾਲਾਂਕਿ, ਪਰ ਮਾਹੌਲ ਜਿਹੜਾ ਪੂਰਾ ਭਖਿਆ ਹੋਇਆ ਹੈਗਾ। ਤੇ ਚੱਲਦੇ ਚੱਲਦੇ ਲਾਈਵ ਨੂੰ ਕਿਹੜਾ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰੀ ਚੱਲੋ ਵੀ ਆਵਾਜ਼ ਬੂਝ ਕਿਵੇਂ ਆ, ਸਹੀ ਆਈ ਜਾਂਦੀ ਆ ਪ੍ਰੋਪਰ। ਤੇ ਦੇਖੋ ਆਲੇ ਦੁਆਲੇ ਦਰਸ਼ਕ ਕਿੰਨੇ ਖੜੇ ਹੈਗੇ। ਤੇ ਸਾਰਿਆਂ ਨੂੰ ਪੂਰੀ ਵੇਟ ਆ ਗਈ ਵੀ ਕਿਹੜੀ ਬੱਚੀ ਨੇ ਨੰਬਰ ਚੱਕਣਾ ਪਹਿਲਾ, ਦੂਜਾ, ਤੀਜਾ। ਤੇ ਕਿਉਂਕਿ ਬੱਚੀਆਂ ਲਗਭਗ ਸਾਰੀਆਂ ਸੋਹਣੀਆਂ ਨੇ, ਪਰ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਸਾਹਣ ਭਿੜਦੇ ਆ ਤਾਂ ਇੱਕ ਨੇ ਤਾਂ ਢਹਿਣਾ ਹੀ ਆ।
ਹੈਲੋ, ਆ ਫਾਰਮਰ ਵੀਰ ਧਿਆਨ ਦਿਓ,
ਦੇਖੋ ਬਾਈ,
ਇੱਕ ਗੱਡੀ ਬਾਹਰ ਖਲੋਤੀ ਆ ਜੀ, HR 10 AR 0557।
ਤੇ ਜੱਜਮੈਂਟ ਕਰਨ ਵਾਸਤੇ ਬਾਹਰੋਂ ਬੁਲਾਏ ਹੋਏ ਹੈਗੇ ਜੱਜਸ। ਤੇ ਦੇਖ ਸਕਦੇ ਹੋ ਤੁਸੀਂ
ਇਹ ਗੱਡੀ ਦੇ ਵਿੱਚੋਂ ਧੂੰਆਂ ਨਿਕਲਣ ਦਿਆ ਆ।
ਇਹ ਗੱਡੀ ਦੀਆਂ ਕੋਈ ਤਾਰਾਂ ਤੂਰਾਂ ਜੁੜ ਗਈਆਂ, ਅੱਗ ਲੱਗਣ ਵਾਲੀ ਆ। HR 0 AR 0557, ਜਿਹੜੇ ਵੀ ਵੀਰ ਦੀ ਗੱਡੀ ਹੋਵੇ, ਆਪਣੀ ਗੱਡੀ ਵੇਖੋ ਜੀ, ਉਹ 'ਚੋਂ ਧੂੰਆਂ ਨਿਕਲਣ ਡਿਆ ਆ।
ਸੰਧੂ ਸਾਹਿਬ, ਗੱਡੀ ਬੋਲ ਦੋ ਕਿਹੜੀ ਆ? ਗੱਡੀ ਬੋਲ ਦੋ ਕਿਹੜੀ ਆ?
ਇਹ ਟਾਟਾ ਦੀ ਗੱਡੀ ਆ ਜੀ, ਟਾਟਾ ਦੀ।
ਲਓ ਜੀ।
HF ਖੀਰੀਆਂ ਵੱਛੀਆਂ ਰਿੰਗ 'ਚ ਪਹੁੰਚਣ ਜੀ, ਜੱਜਮੈਂਟ ਸ਼ੁਰੂ ਹੋਣ ਵਾਲੀ ਆ। ਜਿਹੜੇ ਮੇਰੇ ਵੀਰ ਰਹਿੰਦੇ ਆ, ਨਹੀਂ ਪਹੁੰਚੇ ਹੈਗੇ, ਤਾਂ ਉਹ ਰਿੰਗ 'ਚ ਪਹੁੰਚੋ, ਛੇਤੀ ਹੀ ਮੁਕਾਬਲਾ ਸ਼ੁਰੂ ਹੋਣ ਵਾਲਾ ਆ।
ਦੇਖੋ ਬਈ।
ਮੌਸਮ ਥੋੜਾ ਜਿਹਾ ਖਰਾਬ ਆ।
ਹੈਲੋ, ਕੱਟਿਆਂ ਵਾਲੇ ਵੀਰ ਧਿਆਨ ਦਿਓ, ਗੱਲਾਂ ਤਿੰਨ ਨੋਟ ਕਰੋ। ਕੋਈ ਵੀ ਕੱਟਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ।